ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਭਜ ਆਨ ਕਰਮ ਵਿਕਾਰ, ਮਾਨ ਮੋਹ ਨਹਿ ਬੁੱਡਤ ਤ੍ਰਿਸ਼ਨਾ। ਕਾਲ ਗ੍ਰਸਤ ਸੰਸਾਰ। ਰਾਮ। ਖਾਤ ਪੀਵਤ ਹਸਤ ਸੋਵਤ, ਅਉਧ ਬਿਧੀ ਅਸਾਰ। ਨਰਕ ਉਦਰ ਭਰਮੰਤ ਜਲਤੋ, ਜਮੈ ਕੀਨੀ ਸਾਰ। ਪਰ ਦਰੋਹ ਕਰਤ ਵਿਕਾਰ ਨਿੰਦਾ, ਪਾਪ ਰਤ ਕਰ ਚਾਰ। ਬਿਨਾ ਸਤਿਗੁਰ ਬੂਝ ਨਾਹੀ, ਤਮ ਮੋਹ ਮਹਾ ਅੰਧਾਰ। ਬਿਖ ਠਗੌਰੀ ਖਾਏ ਮੂਠੋ, ਚਿਤ ਨ ਸਿਰਜਣਹਾਰ।
ਗੋਬਿੰਦ ਗੁਪਤ ਹੋਏ ਰਹਿਓ ਨਿਆਰੋ। ਮਤੰਗ ਮਤ ਅਹੰਕਾਰ। ਕਰ ਕਿਰਪਾ ਪ੍ਰਭ ਸੰਤ ਰਾਖੈ, ਚਰਨ ਕਮਲ ਆਧਾਰ। ਕਰ ਜੋਰ ਨਾਨਕ ਸ਼ਰਨ ਆਇਓ, ਗੋਪਾਲ ਪੁਰਖ ਅਪਾਰ। ਕਰ ਕਿਰਪਾ ਪ੍ਰਭ ਸੰਤ ਰਾਖੈ, ਚਰਨ ਕਮਲ ਆਧਾਰ। ਕਰ ਜੋਰ ਨਾਨਕ ਸ਼ਰਨ ਆਇਓ, ਗੋਪਾਲ ਪੁਰਖ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸੋਮਵਾਰ 6 ਜਨਵਰੀ 23 ਪੋਹ ਹੈ। ਅੱਜ ਦਿਨ ਸੋਮਵਾਰ 6 ਜਨਵਰੀ 23 ਪੋਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।